ਆ ਪਹਿਲੀ ਵਾਰ ਇਸ ਏਰੀਏ 'ਚ ਇਹ ਦੱਸਦੇ ਆ ਵੀ ਮਲੋਟ ਦੇ ਮੁਕਤਸਰ ਦੇ ਏਰੀਏ ਵਿੱਚ ਪੈਂਦਾ। ਇਹ ਏਰੀਆ ਦੇ ਵਿੱਚ ਦੇਖ ਲਓ ਪੂਰਾ ਸ਼ੋਰਾ ਹੈ ਜ਼ਮੀਨਾਂ ਦੇ ਵਿੱਚ ਪੂਰਾ ਤਕਰੀਬਨ। ਆ ਦੇਖੋ ਸ਼ੋਰਾ ਹੀ ਸ਼ੋਰਾ। ਤੇ ਇੱਧਰ ਤੁਹਾਨੂੰ ਦਿਖਾ ਆ, ਦੇਖੋ ਆ ਪਾਣੀ ਖੜਾ ਹੈ, ਸ਼ੋਰੇ ਵਾਲੀ ਜ਼ਮੀਨਾਂ ਇੱਧਰ, ਬਾਕੀ ਜ਼ਮੀਨਾਂ ਬਹੁਤ ਵਧੀਆ। ਕਿਤੇ ਕਿਤੇ ਪਤਾ ਨਹੀਂ ਕਿੱਥੋਂ ਇੱਧਰ ਆ ਵੀ ਬਾਈ ਇੱਥੇ ਮਿਲਿਆ ਆਪਾਂ ਨੂੰ ਇੱਕ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਉਹ ਨਹੀਂ ਨਾ ਭਰਾਵਾ।
ਆਪਣੇ ਜੀ ਪੰਜਾਬ ਦੇ ਵਿੱਚ ਵੀ ਦੇਖ ਲਓ ਇਦਾਂ ਦੀਆਂ ਅਜੇ ਏਰੀਆ ਹੈਗੇ ਆ ਜ਼ਮੀਨਾਂ ਵਗੈਰਾ, ਜਿੱਦਾਂ ਹੁਣ ਸ਼ੋਰੇ ਵਾਲੀਆਂ ਜ਼ਮੀਨਾਂ ਦੇਖੋ, ਸ਼ੋਰਾ ਇੱਧਰ ਪਾਣੀ, ਸ਼ੋਰੇ ਵਾਲਾ ਗੰਦਾ ਪਾਣੀ ਵੀ, ਯਾਨੀ ਕਿ ਇਹ ਏਰੀਆ ਪੈਂਦਾ ਮੁਕਤਸਰ। ਆਪਾਂ ਪੁੱਛਦੇ ਹਾਂ ਬਾਈ ਨੂੰ ਕਿਹੜੇ ਏਰੀਆ 'ਚ ਪੈਂਦਾ ਇਹ?
ਮੈਨੂੰ ਪਤਾ ਕਿਹੜਾ ਪਿੰਡ ਕਿਹੜਾ ਹੈਗਾ।
ਅੜਾਂਗਾ ਅੜੂੰਗਾ ਪਿੰਡ ਪੈਂਦਾ। ਕਿਹੜਾ?
ਉਹ ਬਾਈ ਨੂੰ ਪੁੱਛਦੇ, ਉਹਨੂੰ ਪਤਾ ਹੈ ਪਿੰਡ ਦਾ।
ਅਸੀਂ ਆਏ ਸੀ ਇੱਧਰ ਨੂੰ ਅੱਜ ਕੰਬਾਈਨ ਵਗੈਰਾ ਦੇਖਦੇ ਹਾਂ ਤੇ ਉਹ ਦੇਖਦੇ ਫਿਰਦੇ ਤੇ ਉਹਦੇ ਕਰਕੇ ਇਸ ਏਰੀਆ 'ਚ ਆਏ ਤੇ ਇੱਧਰ ਮੈਂ ਚੰਮ ਕੇ ਵੀ ਆਹ ਕੀ ਚੀਜ਼ ਸੀਮਿੰਟ ਆ, ਕੀ ਆ ਇਹ ਜੀ ਸ਼ੋਰੇ ਵਾਲਾ ਏਰੀਆ। ਦੇਖੋ ਆ ਇੱਧਰ ਸਾਹਮਣੇ ਪਿੰਡ ਆ ਤੇ ਇਹ ਜ਼ਮੀਨਾਂ ਜ਼ਮੀਨਾਂ ਕਿਸੇ ਚੋਂ ਕੱਢਦੇ ਆ, ਯਾਨੀ ਕਿ ਜਿਹੜੇ ਜ਼ਮੀਨਾਂ ਦੇ ਵਿੱਚ ਤਕਰੀਬਨ ਚੰਗੀ ਫਸਲ ਵਗੈਰਾ ਨਹੀਂ ਹੁੰਦੀ ਉੱਥੋਂ ਕੱਢਦੇ ਆ। ਤੇ ਆਪਾਂ ਪਿੰਡ ਤੋਂ ਪਹੁੰਚੇ ਤਕਰੀਬਨ ਅੱਸੀ ਕਿਲੋਮੀਟਰ ਸਾਈਡ ਤੇ, ਇਹਨਾਂ ਵੀ ਤੋਂ ਹੋਊਗਾ ਆਪਣਾ ਪਿੰਡ ਹਨਾ।
ਹੂੰ।
ਤੇ ਇੱਥੇ ਇੱਕ ਮਸ਼ੀਨ ਦੇ ਆਪਾਂ ਨੂੰ ਪਈ ਆ ਦੱਸ ਕੇ ਕਰਤਾਰ ਕੰਬਾਈਨ ਖੜੀ ਆ।
ਅੱਸੀ ਤੋਂ ਜ਼ਿਆਦਾ ਹੀ ਲੰਘ ਗਏ ਆਪਾਂ।
ਆਪਾਂ ਹੁਣ ਦੇਖਦੇ ਬਾਈ ਆਊਗਾ ਤੇ ਫਿਰ ਆਪਾਂ ਦੇਖਦੇ ਹਾਂ ਕੰਬਾਈਨ ਵੀ ਕਿੱਦਾਂ ਦੀ ਕੰਡੀਸ਼ਨ ਵਿੱਚ ਹੈਗੀ ਆ। ਆਪਾਂ ਲੈਣੀ ਹੈ, ਕਿਸੇ ਵੀਰ ਕੋਲ ਖੜੀ ਆ ਕਰਤਾਰ ਪੰਦਰਾਂ ਸੋਲਾਂ ਮਾਡਲ, ਤੇ ਆਪਾਂ ਨੂੰ ਜ਼ਰੂਰ ਦੱਸਿਆ ਕਮੈਂਟ ਦੇ ਵਿੱਚ ਆਪਾਂ ਲੈਣੀ ਆ। ਜੇ ਕਿਸੇ ਮੇਰੇ ਵੀਰ ਭਰਾ ਕੋਲੇ ਹੋਵੇ ਤਾਂ ਕਮੈਂਟ ਜ਼ਰੂਰ ਕਰਿਆ ਜੇ ਆਪਾਂ ਨੂੰ। ਭਾਈ ਤੁਹਾਨੂੰ ਇੰਜਨ ਵੀ ਚੈੱਕ ਕਰਾ ਹੀ ਦਿੰਦੇ ਆ ਇਹਦਾ। ਵੈਸੇ ਹੈ ਤਾਂ ਸੌੜ ਜੀ ਸੀ, ਪਹਿਲਾਂ ਤਾਂ ਨਹੀਂ ਸਕੀਮ ਸੀ ਚੜ੍ਹਨ ਦੀ, ਹੁਣ ਤੁਹਾਨੂੰ ਆਪਾਂ ਉੱਪਰ ਜਾ ਕੇ ਇੰਜਨ ਦਿਖਾਉਂਦੇ। ਇੰਜਨ ਉੱਪਰੋਂ ਇਦਾਂ ਦਾ ਜੀ, ਇੰਜਨ ਵਾਕਈ ਜੀ ਪੇਟੀ ਬੰਦ ਇੰਜਨ ਆ, ਰੈਡੀਏਟਰ ਨਵਾਂ ਪਾਇਆ, ਚੈੱਕ ਕਰੋ ਤੁਸੀਂ।
ਵਾਟਰ ਬਾਡੀ ਵੀ ਨਵੀਂ, ਪੰਪ ਦੋਵੇਂ ਨਵੇਂ।
ਆਹ ਪਛਾਣ ਹੁੰਦੀ ਜੀ ਪੇਟੀ ਬੰਦ ਦੀ। ਉੱਤੋਂ ਜੀ ਇਦਾਂ ਦੀ ਲੁੱਕ ਆ। ਤੇ ਇੱਧਰ ਪਿੱਛੇ ਇੱਕ ਹੋਰ ਖੜੀ Guru Nanak, ਉਹ ਛੇ ਮਾਡਲ ਆ, ਆਹ ਅੱਠ ਆ, ਫਿਰ ਤੋਹਫਾ।
ਹੈਂ?
ਨਹੀਂ। ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਜੀ ਅੱਜ ਪਹੁੰਚੇ ਸ਼ਹਿਰ ਪੈਂਦਾ ਜੀ ਗੁਰੂ ਹਰਸਹਾਏ, ਤੇ ਆਪਣੇ ਬਾਈਆਂ ਕੋਲ ਦੋ ਕੰਬਾਈਨਾਂ ਖੜੀਆਂ, ਇਹਨਾਂ ਵਿੱਚੋਂ ਇਹਨਾਂ ਨੇ ਇੱਕ ਸੇਲ ਕਰਨੀ ਆ। ਤੇ ਆਪਾਂ ਉਹ ਤੁਹਾਨੂੰ ਦਿਖਾਉਣੇ ਕੰਬਾਈਨ ਦਾ, ਇਕੱਲਾ ਇਕੱਲੀ ਚੀਜ਼ ਦਿਖਾਵਾਂਗੇ ਵੀ ਕੀ ਕੁਛ ਹੈ ਇਹਦੇ 'ਚ, ਕਿੱਦਾਂ ਦੀ ਮਸ਼ੀਨ ਆ, ਕੀ ਪ੍ਰਾਈਜ਼ ਆ, ਬੰਦੇ ਨਾਲ ਗੱਲ ਵੀ ਕਰਾਂਗੇ ਤੇ ਕਿੰਨੇ ਦੀ ਦੇਣੀ ਆ, ਮਾਡਲ ਕਿਹੜਾ, ਇੰਜਨ ਉਂਜਨ ਵਗੈਰਾ ਸਭ ਕੁਝ ਦੱਸਾਂਗੇ। ਤੇ ਦੇ ਪਿੱਛੋਂ ਪੂਛ ਤੋਂ ਪੂਛ ਨੂੰ ਮਾੜਾ ਜਾਂ ਪੇਂਟ ਵਗੈਰਾ ਮੈਨੂੰ ਲੱਗਦਾ ਥੋੜ੍ਹਾ ਜਿਹਾ ਲੱਗਾ ਜੀ। ਤੇ ਬਾਕੀ ਤਕਰੀਬਨ ਟਾਇਰ ਚੈੱਕ ਕਰੋ, ਤੁਹਾਡੇ ਸਾਹਮਣੇ ਹੀ ਆ। ਕਿੰਨੇ ਕੁ ਤੁਸੀਂ ਆਪ ਅੰਦਾਜ਼ਾ ਲਗਾ ਲਿਆ ਜੀ ਕਿੰਨੇ ਕੁ ਹੈਗੇ ਆ। ਮੇਰੇ ਹਿਸਾਬ 'ਚ ਅੱਸੀ ਪੈਸੇ ਹੈਗੇ ਆ,
ਅੱਸੀ ਪਏ ਹੋਣਗੇ, ਸੱਤਰ।
ਨਹੀਂ ਅੱਸੀ, ਹਾਂ ਸੱਤਰ, ਪੈਂਹਠ ਸੱਤਰ ਪੈਸੇ ਟਾਇਰ ਹੈਗੇ ਆ ਜੀ, ਐਮ ਆਰ ਐਫ ਦੇ ਆ, ਬਿਰਲਾ ਦੇ ਬਿਰਲਾ ਦੇ ਟਾਇਰ ਨੇ। ਬਾਕੀ ਜੀ ਚੈਸੀ ਲਾਈਨ ਦੀ ਬਿਲਕੁਲ ਓਕੇ ਆ, Guru Nanak combine ਆ ਜੀ ਇਹ। ਤੇ ਸਟਾ ਐਲੀਵੇਟਰ ਵਗੈਰਾ ਚੈੱਕ ਕਰ ਸਕਦੇ ਜੀ ਵੀ ਕਿਤੋਂ ਰੇਲਾਂ ਰੂਲਾਂ ਤਕਰੀਬਨ ਨਵੀਆਂ ਹੀ ਆ, ਕੋਈ ਮਾੜੀ ਮੋਟੀ ਟੱਚਿੰਗ ਵਗੈਰਾ ਹੋਈ ਹੋਈ ਆ, ਤਕਰੀਬਨ ਰਿਪੇਅਰ ਫੁੱਲ ਹੋਈ ਆ ਮਸ਼ੀਨ। ਤੇ ਅੱਗੇ ਵਾਲੇ ਟਾਇਰ ਚੈੱਕ ਕਰੋ ਜੀ, ਇਹ ਹੈਗੇ ਜੀ ਐਮ ਆਰ ਐਫ ਦੇ ਟਾਇਰ ਨੇ, ਇਹ ਹੋਣਗੇ ਜੀ ਚਾਲੀ ਕੁ ਦੇ ਲਗਭਗ ਹੈਗੇ ਆ।
ਤੀਹ ਪੈਸੇ।
ਬਾਕੀ ਤੁਹਾਡੇ ਸਾਹਮਣੇ ਹੀ ਆ, ਚੈੱਕ ਕਰ ਲਓ, ਬੇਦਾਗ ਟਾਇਰ ਆ ਕਿ ਕੱਟ ਕੁੱਟ ਹੈ ਕੋਈ?
ਨਹੀਂ, ਬੇਦਾਗ ਬੇਦਾਗ।
ਬੇਦਾਗ ਟਾਇਰ ਨੇ ਜੀ। ਤੇ ਤਕਰੀਬਨ ਪੈਂਤੀ ਤੇ ਚਾਲੀ, ਚਾਲੀ ਮੰਨ ਕੇ ਚੱਲੋ, ਜੇਕਰ ਉੱਦਾਂ ਗਿਣੀਏ ਤਾਂ ਪੰਜਾਹ ਪੈਸੇ ਗਿਣੇ ਜਾ ਸਕਦੇ ਆ, ਆਪਣੇ ਹਿਸਾਬ ਨਾਲ ਚਾਲੀ ਪੈਸੇ ਟਾਇਰ ਹੈਗੇ ਆ। ਤੇ ਛੋਟੇ ਗੇਅਰ 'ਚ ਆ, ਤੇ ਬਾਕੀ ਮਸ਼ੀਨ ਪੂਰੀ ਓਕੇ ਆ, ਚੈਨ ਚੂਨ ਵਗੈਰਾ ਨਵੀਂ ਪਾਈ ਹੋਈ ਆ, ਫੱਟੀਆਂ ਵਗੈਰਾ ਤੁਸੀਂ ਦੇਖ ਸਕਦੇ ਜੀ। ਅੱਗੋਂ ਦੀ ਲੁੱਕ ਇਹਦੀ ਇੱਦਾਂ ਦੀ ਹੈ ਜੀ। ਤੇ ਬਾਕੀ ਇੱਧਰ ਆ ਟਾਇਰ ਚੈੱਕ ਕਰੋ ਵੀ ਐਮ ਆਰ ਐਫ ਦਾ। ਇੱਧਰ ਲੰਘ ਜਾਂਗੇ
ਉਹ ਕਰਦੇ
ਹੂੰ ਰਹਿਣ ਦੇ ਫਿਰ, ਉੱਧਰ ਉੱਧਰ ਆ ਜਾਣਾ, ਪਿੱਛੋਂ ਦੀ ਆ ਜਾਣਾ ਮੈਂ। ਬਾਕੀ ਇੱਧਰ ਚੈੱਕ ਕਰੋ ਤੇ ਆਹ ਟਾਇਰ ਦੂਸਰੀ ਸਾਈਡ ਦਾ। ਤੇ ਤੁਹਾਨੂੰ ਆਪਾਂ ਜੀ ਬੰਦੇ ਨਾਲ ਵੀ ਮਿਲਾਉਂਦੇ ਆ, ਤੁਹਾਨੂੰ ਦੱਸੂਗਾ ਇੰਜਨ ਵਗੈਰਾ ਕੀ ਕੁਛ ਹੈਗਾ ਇਹਦੇ 'ਚ। ਬਾਕੀ ਉੱਪਰ ਹੁਣ ਆਪਾਂ ਨਹੀਂ ਚੜ੍ਹ ਸਕਦੇ ਉੱਪਰ, ਕਿਉਂਕਿ ਥੋੜ੍ਹਾ ਜਿਹਾ ਔਖਾ ਜਿਹਾ ਹੋ ਗਿਆ ਚੜ੍ਹਨਾ। ਤੇ ਪਿੱਛੋਂ ਦੀ ਲੁੱਕ ਚੈੱਕ ਕਰੋ ਜੀ ਇਹਦੀ। ਸਟਾਵਕਰ ਵਗੈਰਾ ਜੀ, ਛੇ ਸਟਾਵਕਰ, ਸਟਾਵਕਰ ਬਿਲਕੁਲ ਨਵੇਂ ਹੀ ਆ। ਦੇਖੋ ਸਟਾਵਕਰ ਤੁਹਾਨੂੰ ਦਿਖ ਰਿਹਾ, ਤਕਰੀਬਨ ਬੇਦਾਗ ਸਟਾਵਕਰ ਨੇ।
ਸਿੱਪਾਂ ਵੀ ਨਵੀਆਂ।
ਸੀਪਾਂ ਵੀ ਦੱਸਦੇ ਨਵੀਆਂ, ਬਾਕੀ ਹਨੇਰਾ ਹੈਗਾ ਵਿੱਚ, ਸੀਪਾਂ ਵੀ ਨਵੀਆਂ ਹੀ ਆ। ਇੱਧਰ ਵੀ ਟਾਇਰ ਹੈ, ਉਹਦੇ ਨਾਲ ਵੱਧ ਹੀ ਹੋਊਗਾ, ਘੱਟ ਨਹੀਂ ਹੈਗਾ ਜੀ। ਆ ਦੇਖੋ ਚੈੱਕ ਕਰੋ ਟਾਇਰ। ਤੇ ਬੈਟਰੀਆਂ ਬੂਟਰੀਆਂ ਵਗੈਰਾ। ਇੱਧਰ ਆ ਗਏ ਜੀ ਇੰਜਣ ਤੇ ਔਗਰ ਉਗਰ ਵਗੈਰਾ ਬਿਲਕੁਲ ਸਹੀ ਆ। ਬਾਕੀ ਆਪਾਂ ਬੰਦੇ ਨਾਲ ਮਿਲਾਉਂਦੇ ਤੁਹਾਨੂੰ ਹੁਣ, ਤੇ ਇਹਦੇ ਨਾਲ ਕੀ ਕੁਛ ਆ ਤੁਹਾਨੂੰ ਦੱਸਣਗੇ। ਇੱਧਰ ਨੂੰ ਮਾੜਾ ਜਿਹਾ ਮਿਲੋ ਜੀ ਸਾਹਿਬ ਬਾਈ ਨੂੰ। ਸਤਿ ਸ਼੍ਰੀ ਅਕਾਲ ਬੁਲਾਓ ਪਹਿਲਾਂ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਆਪਾਂ ਨੂੰ ਮਸ਼ੀਨ ਬਾਰੇ ਦੱਸੋ ਜੀ, ਇਹਦੇ 'ਚ ਕੀ ਕੁਝ ਪਾਇਆ, ਕੀ ਕੁਝ, ਕਿੰਨੇ ਦੀ ਦੇਣੀ ਆ, ਇੰਜਨ ਵਗੈਰਾ ਸਭ ਕੁਝ ਦੱਸੋ। ਇਹਦਾ ਇੰਜਨ ਕਿਵੇਂ ਆ?
ਪੇਟੀ ਬੰਦ ਇੰਜਣ ਹੈ, zero two
ਜ਼ੀਰੋ ਟੂ ਆ। ਤੇ ਇਹਦੇ ਨਾਲ ਬੈਟਰੀਆਂ ਬੂਟਰੀਆਂ ਕਿਵੇਂ ਆ?
self start.
ਤੇ ਇੰਜਨ ਦਾ ਚੱਲਣ ਨੂੰ ਕਿਵੇਂ? ਓਕੇ, ਇੱਕ ਨੰਬਰ ਇੰਜਨ ਸਹੀ
Okay okay ਜੀ, ਚਲਾ ਕੇ ਸੈੱਟ ਚੈੱਕ ਕਰ ਸਕਦਾ ਸਟਾਰਟ ਕਰਕੇ।
ਸਹੀ ਇੰਜਨ ਬਿਲਕੁਲ।
ਹਾਂਜੀ
ਤੇ ਬੈਟਰੀ ਸੈਲਫ ਸਟਾਰਟ ਮਿਲਣਗੇ ਜੀ।
ਹਾਂਜੀ
ਤੇ ਟਾਇਰ ਵਗੈਰਾ ਤਾਂ ਆਪਾਂ ਵੇਖ ਹੀ ਲਿਆ ਕਿ ਕੀ ਰੇਂਜ ਰੂੰਜ ਦੇ ਹੈਗੇ ਆ, ਵੀ ਕਿੰਨੀ ਕੁ ਇਹਨਾਂ ਦੀ ਹੈਗੀ ਆ ਟਾਇਰਾਂ ਦੀ।
ਹਾਂਜੀ।
ਤੇ ਇੱਧਰ ਨੂੰ ਆਇਆ ਮਾੜਾ ਜਿਹਾ, ਆਹ ਤਾਂ ਨਹੀਂ ਸੇਲ ਕਰਨੀ,
ਨਹੀਂ ਜੀ, ਨਾ ਨਾ ਨਾ।
ਇੱਥੇ ਆ ਮਾੜਾ ਜਿਹਾ। ਇੱਕ ਜੀ ਟਰੈਕਟਰ ਵਾਲੀ ਮਸ਼ੀਨ ਤੋਹਫਾ ਰੱਖਿਆ ਇਹਨਾਂ ਨੇ। ਦੇਖੋ ਜੀ, ਇਹ ਮਾਡਲ ਹੈਗੀ ਆ ਚੌਦਾਂ ਪੰਦਰਾਂ ਮਾਡਲ ਆ। ਮਸ਼ੀਨ ਦੇਖ ਲਓ ਕਿੰਨੀ ਸਾਫ਼ ਆ। ਤੇ ਇਹਦਾ ਇਹ ਦੱਸੋ ਵੀ ਰੈਡੀਏਟਰ ਵਗੈਰਾ ਤੇ ਚੱਲਣ ਨੂੰ ਕਿਵੇਂ ਆ ਮਸ਼ੀਨ, ਇਹਦੇ ਬਾਰੇ ਦੱਸੋ।
ਬਹੁਤ ਬਹੁਤ ਵਧੀਆ ਜੀ ਚੱਲਣ ਨੂੰ। ਡਿਸਟ੍ਰੀਬਿਊਟਰ ਦਾ ਵੀ ਕੰਮ ਨਵਾਂ ਆਇਆ ਜੀ, ਫੀਡਰ ਚੈਨ ਵੀ ਚੈਨ।
ਇੱਧਰ ਮੂੰਹ ਕਰ ਕੈਮਰੇ ਵੱਲੇ। ਤੇ ਇਹਦਾ ਇਹ ਇਹ ਦੱਸ ਮੈਨੂੰ ਕਿ ਇਹਦਾ ਦੂਸਰਾ ਵੀ ਤੁਸੀਂ ਕਿੰਨੇ ਸਾਲ ਹੋ ਗਏ ਤੁਹਾਨੂੰ ਲਿਆਂਦੀ ਨੂੰ, ਕਿਵੇਂ ਚੱਲਦੀ ਆ ਮਸ਼ੀਨ?
ਇਹ ਆਪਣੇ ਕੋਲੋਂ ਪੰਜ ਸਾਲ ਹੋ ਗਏ ਪੂਰੇ ਜੀ।
ਪੰਜ ਸਾਲ ਚਲਾਉਂਦੇ ਨੂੰ। ਲੋਕਲ ਕੇ ਬਾਹਰ ਬੂਰ ਵੀ ਜਾਂਦੇ ਰਹੇ ਹੋ?
ਹਾਂਜੀ, ਲੋਕਲ ਜੀ, ਲੋਕਲ।
ਵਧੀਆ ਚੱਲਦੀ ਆ ਮਸ਼ੀਨ। ਤੇ ਮਾਡਲ ਦੱਸਿਆ ਜੀ ਕਿਹੜਾ?
ਬਹੁਤ ਵਧੀਆ ਜੀ। ਇਹ ਅੱਠ ਮਾਡਲ ਹੈ, ਪੇਟੀ ਬੰਦ ਇੰਜਣ।
ਅੱਠ ਮਾਡਲ, ਪੇਟੀ ਬੰਦ ਨਾਲ ਆ।
ਹਾਂਜੀ
ਤੇ ਟਾਇਰ ਹੈਗਾ ਜੀ ਇਹਦੇ ਚਾਲੀ ਕੁ ਪੈਸੇ ਅੱਗੇ ਵਾਲੇ ਆ, ਪਿੱਛੇ ਵਾਲੇ ਹੈਗੇ ਜੀ ਪੈਂਹਠ ਸੱਤਰ ਪੈਸੇ ਰੇਂਜ 'ਚ ਹੈਗੇ ਆ।
ਹਾਂਜੀ।
ਤੇ ਤੂੰ ਹੀ ਚਲਾਈ ਆ ਕਿ ਕੋਈ ਡਰਾਈਵਰ ਰੱਖਿਆ ਤੁਸੀਂ?
ਡਰਾਈਵਰ ਲੱਗਦੇ, ਡਰਾਈਵਰ ਮੁੰਡੇ ਤੋਂ।
ਡਰਾਈਵਰ ਚਲਾਉਂਦਾ ਮੁੰਡਾ।
ਹਾਂਜੀ ਹਾਂਜੀ
ਤੇ ਰੈਡੀਏਟਰ ਵੀ ਓਕੇ ਆ, ਨਵਾਂ ਹੀ ਆ ਕਿ?
ਹਾਂਜੀ ਹਾਂਜੀ, Okay okay. ਰੈਡੀਏਟਰ ਆਪਾਂ ਜੋ ਲਿਆ ਨਵਾਂ ਪਾਇਆ ਸੀ ਵੱਧ ਤੋਂ ਵੱਧ ਸਾਲ ਕੁ ਹੈ।
ਅੱਛਾ, ਤੇ ਇਹ ਦੱਸੀ ਇਹਦੀ ਡਿਮਾਂਡ ਕਿੰਨੀ ਆ? ਸਹੀ ਦੱਸੀ, ਪੈਸੇ ਪੱਕੇ ਪੈਸੇ ਦੱਸਣੇ ਆਪਾਂ, ਇੰਨੇ ਦੀ ਦੇਣੀ ਆ,
ਆਪਾਂ ਚਾਰ ਲੱਖ ਅੱਸੀ ਹਜ਼ਾਰ ਰੁਪਏ ਦੀ ਮਸ਼ੀਨ ਦੇ ਦਾਂਗੇ ਦੇ ਜੈਸ।
ਦੇਣੀ ਆ। ਡਿਮਾਂਡ ਮੰਗ ਪੰਜ ਆ, ਪੰਜ ਮੰਗ ਏ,
ਹਾਂ, ਅੱਠ ਮਾਡਲ। ਹਾਂਜੀ, ਮੰਗ ਪੰਜ ਏ, ਪਰ ਚਾਰ ਲੱਖ ਅੱਸੀ ਹਜ਼ਾਰ ਦੀ ਆਪਾਂ ਦੇ ਦਾਂਗੇ।
ਅੱਸੀ ਹਜ਼ਾਰ ਦੀ ਦੇਣੀ ਆ। ਤੇ ਜੇ ਬੰਦਾ ਕੋਈ ਮੌਕੇ ਤੇ ਮਾਣ ਤਾਣ ਹੋ ਸਕਦਾ, ਹੋਰ
ਹਾਂਜੀ, ਮੌਕੇ ਤੇ ਕੋਈ ਚਾਰ ਪੰਜ ਹਜ਼ਾਰ ਵਾਹੇ ਕੋਈ ਮਾਨਦਾ।
ਹੋ ਹੋ ਸਕਦਾ ਇੱਧਰ ਉੱਧਰ।
ਹਾਂਜੀ,
ਤੇ ਚੱਲਣ ਨੂੰ ਮਸ਼ੀਨ ਦੱਸਦੀ ਕਿ ਕਿਸੇ ਆਪਣੇ ਬੰਦੇ ਨੇ ਵੀ ਲੈਣੀ ਹੁੰਦੀ ਆ।
ਬਹੁਤ ਵਧੀਆ, ਬਹੁਤ ਵਧੀਆ। ਹਾਂਜੀ ਹਾਂਜੀ ਹਾਂਜੀ।
ਮਾਡਲ ਆ ਜੀ ਇਹ ਅੱਠ, Guru Nanak ਪੇਟੀ ਬੰਦ ਨਾਲ ਹੈਗੀ ਆ ਤੇ ਪੰਜਾਬ ਨੰਬਰ ਆ।
ਪੀ ਬੀ ਛਿਆਲੀ ਨੰਬਰ ਏ। ਹਾਂਜੀ,
ਤੇ ਕੋਈ ਮੇਰਾ ਵੀਰ ਲੈਣ ਦਾ ਚਾਹਵਾਨ ਹੈ ਤਾਂ ਆਪਣੇ ਨੰਬਰ ਤੇ ਸੰਪਰਕ ਕਰਿਆ ਜੇ,
ਕਟਰ ਦੀ ਵੀ ਵਿਖਾ ਦੇ ਵੀਡੀਓ।
ਤੇ ਨੰਬਰ ਤੁਹਾਨੂੰ ਦੱਸਦੇ, ਨੰਬਰ ਤੂੰ ਨੰਬਰ ਚੈੱਕ ਆਪਣਾ ਦੱਸ, ਚੈੱਕ ਕਰੋ ਜੀ, ਅਠਾਨਵੇਂ ਇਕਵੰਜਾ ਛਿਆਨਵੇਂ ਨੌ ਤਿਹੱਤਰ। ਇਹਦੇ ਤੇ ਕਾਲ ਕਰਕੇ ਆਪਣੇ ਨਾਲ ਤੇ ਇੱਕ ਤੁਹਾਨੂੰ ਆਪਾਂ ਕੰਬਾਈਨ ਦਿਖਾ ਦਿਆਂਗੇ। ਆਪਣਾ ਤੂੰ ਆਪਣਾ ਨੰਬਰ ਵੀ ਦੇ ਦੇ ਵੀ, ਨੰਬਰ ਦੱਸ।
ਚੁਰਾਨਵੇਂ ਛੇ ਪੈਂਤੀ ਉਣੰਜਾ ਸੱਤ ਉੱਨੀ।
ਹਾਂਜੀ, ਇਹ ਨਾ ਨੰਬਰ ਆ ਤੇ ਕਦੋਂ ਵੀ ਫੋਨ ਕਰਕੇ ਤੁਸੀਂ ਪੁੱਛ ਸਕਦੇ। ਇਹ ਮਾਲਕ ਨੇ ਮਸ਼ੀਨ ਦੇ ਜਿਨ੍ਹਾਂ ਦਾ ਨੰਬਰ ਆ, ਤੇ ਮੈਂ ਆਪਣਾ ਵੀ ਦੇਤਾ। ਤੇ ਮਸ਼ੀਨ ਬਿਲਕੁਲ ਚੈਸੀ ਲੈਣ ਦੀ ਬਿਲਕੁਲ ਓਕੇ ਆ, ਜੇ ਕਿਸੇ ਵੀਰ ਨੇ ਲੈਣੀ ਨਾ, ਲੋਕਲ ਚਲਾਉਣ ਨੂੰ ਮਸ਼ੀਨ ਮਾੜੀ ਨਹੀਂ, ਬਾਹਰ ਵੀ ਜਾ ਸਕਦਾ। ਪੇਟੀ ਬੰਦ ਨਾਲ ਹੈਗੀ, ਜ਼ੀਰੋ ਟੂ ਪੇਟੀ ਬੰਦ। ਨੰਬਰ ਪੰਜਾਬ ਹੈ,
ਪੀ ਬੀ ਛਿਆਲੀ ਨੰਬਰ,
ਈ ਬੀ ਛਿਆਲੀ ਨੰਬਰ ਆ। ਤੇ ਵੀਰ ਜੀ
ਪੀ ਬੀ ਛਿਆਲੀ ਤਿਹੱਤਰ ਚੁਤਾਲੀ।
ਤੇ ਰਿਮ ਰੁਮ ਵੀ ਸਾਫ਼ ਹੀ ਨੇ ਬਿਲਕੁਲ, ਕੋਈ ਐਡੀ ਗੱਲ ਨਹੀਂ। ਤੇ ਮਸ਼ੀਨ ਫੀਡਰ ਚੈਨ ਦੇਖੋ ਪੂਰੀ, ਬੰਦੇ ਪੂਰੇ ਪੈਸੇ ਲਾ ਕੇ ਰੱਖਦੇ ਆ ਕੰਬਾਈਨ ਤੇ, ਇਹ ਗੱਲ ਨਹੀਂ ਹੈਗੀ ਕਿ। ਤੁਹਾਨੂੰ ਲੈ ਚੱਲਦੇ ਜੀ ਕਟਰ ਕੋਲੇ, ਕਟਰ ਚੈੱਕ ਕਰਾਉਂਦੇ ਉਹਦੇ ਵਿੱਚ ਕੀ ਕੁਝ ਆ। ਇੱਧਰ ਪਹੁੰਚ ਗਏ ਆਪਾਂ ਕਟਰ ਕੋਲੇ। ਕਟਰ ਆ ਕਿ ਪਿਛਲਾ ਪਿੱਛੇ ਵਾਲਾ? ਪਿੱਛੇ ਵਾਲਾ ਕਟਰ ਆ ਜੀ। ਕਟਰ ਦੀ ਤੁਹਾਨੂੰ ਲੁੱਕ ਚੈੱਕ ਕਰਾਉਂਦੇ ਆ। ਪਹਿਲਾਂ ਤਾਂ ਰੇੜਾ ਚੈੱਕ ਕਰੋ ਜੀ, ਰੇੜੇ ਤੋਂ ਹੁੱਕ ਹੁੱਕ ਵਗੈਰਾ ਇੰਨੀ ਕੁ ਕਸੀ ਹੋਈ ਆ। ਤੇ ਬਾਕੀ ਜੀ ਔਗਰ ਵਗੈਰਾ ਸਹੀ ਆ, ਚਾਦਰ ਵੀ ਤਕਰੀਬਨ ਸਹੀ ਆ, ਕੋਈ ਇੰਨੀ ਵੱਡੀ ਗੱਲ ਨਹੀਂ ਕਿ ਪੈਸੇ ਫੁੱਲ ਲਾ ਕੇ ਰੱਖਦੇ ਆ। ਰੇੜੇ ਟਾਇਰ ਚੈੱਕ ਕਰੋ, ਇੰਨੇ ਕੁ ਟਾਇਰ ਆ। ਪਿੱਛੋਂ ਬਾਈ ਇਦਾਂ ਦਾ। ਤੇ ਕਿਸੇ ਵੀਰ ਨੇ ਲੈਣਾ ਹੋਵੇ ਤੇ ਉਹਨੂੰ ਚਾਰ ਅੱਸੀ ਮੰਗਿਆ, ਕੋਈ ਹੋਰ ਮਾਨਤਾਨ ਕਰਾ ਦਾਂਗੇ। ਸਾਢੇ ਚਾਰ ਤੋਂ ਉੱਪਰ ਮਸ਼ੀਨ ਆਪਾਂ ਲੈ ਲਾਂਗੇ ਇਹਨਾਂ ਤੋਂ, ਬਾਕੀ ਦੇਖਾਂਗੇ ਕੋਸ਼ਿਸ਼ ਕਰਕੇ, ਸ਼ਾਇਦ ਮੰਨ ਜਾਣ ਤਾਂ। ਤੇ ਚਾਰ ਅੱਸੀ ਇਹਨਾਂ ਦੀ ਮੰਗ ਆ, ਤੇ ਕਿਸੇ ਵੀਰ ਨੇ ਲੈਣੀ ਤੇ ਆਪਾਂ ਨੂੰ ਕਰ ਸਕਦਾ ਆਪਣੇ ਨੰਬਰ ਤੇ। ਤੇ ਟੈਟੂ ਚੈੱਕ ਕਰੋ। ਉਹ ਨਹੀਂ ਵੇਚਣੀ, ਉਹ ਆਪਾਂ ਰੱਖਣੀ ਆ।
ਠੀਕ ਆ।
ਗੱਲ ਹੋਰ ਆ ਬਾਈ ਜੀ, ਕਿਸੇ ਵੀਰ ਮੇਰੇ ਕੋਲ ਕਰਤਾਰ ਕੰਬਾਈਨ ਖੜੀ ਆ, ਤਾਂ ਆਪਾਂ ਕਿਸੇ ਯਾਰ ਦੋਸਤ ਨੂੰ ਦਵਾਉਣੀ ਆ, ਵੀਹ ਤੋਂ ਪੰਦਰਾਂ ਤੋਂ ਵੀਹ ਮਾਡਲ ਦੇ ਵਿੱਚ ਹੋਵੇ ਤੇ ਮਸ਼ੀਨ ਸਾਫ਼ ਸੁਥਰੀ ਹੋਵੇ, ਲੋਕਲ ਵਗੈਰਾ ਚੱਲੀ, ਤੇ ਬੰਦੇ ਪੈਸੇ ਵੀ ਫੁੱਲ ਲਾਉਣਗੇ। ਜੇ ਕਿਸੇ ਵੀਰ ਕੋਲ ਹੈਗੀ ਹੈ ਤਾਂ ਆਪਣੇ ਨੰਬਰ 'ਤੇ ਸੰਪਰਕ ਕਰਿਆ ਜੇ, ਫੋਨ ਕਰਿਆ ਜੇ ਆਪਾਂ ਨੂੰ।
ਇਹਦੇ ਮਸ਼ੀਨ ਦੇ ਨਾਲ ਸਾਨੂੰ ਇਹ ਦੱਸੋ ਵੀ ਇਹਦੇ ਨਾਲ ਆਪਾਂ ਦੇਣਾ ਕੀ ਕੀ ਹੈ ਇਹਦੇ ਨਾਲ?
ਇਹਦੇ ਨਾਲ ਜੈਕ, ਪਾਨਾ ਰਾਡ।
ਜੈਕ, ਜੈਕ ਰਾੜ ਹੈ।
ਹਾਂ। ਚਾਬੀਆਂ ਪਾਨਾ।
ਤੇ ਇੱਕ ਵੀਲ ਪਾਨਾ ਤੇ ਚਾਬੀਆਂ, ਹੋਰ ਸ਼ਾਫਟ ਵਗੈਰਾ ਕੋਈ?
ਅੱਜ ਸ਼ਾਫਟ ਵਗੈਰਾ ਤਾਂ ਨਹੀਂ ਕੋਈ ਹੈਗੀ, ਸ਼ਾਫਟ ਵੈਸੇ ਤਕਰੀਬਨ ਨਵੀਆਂ ਹੀ ਹੈ, ਆਵੇ ਹੈਵਲ ਵੀ ਨਵੀਂ ਪਾਈ ਹੋਈ ਹੈ।
ਹਾਂ, ਨਹੀਂ ਨਾਲ ਕੋਈ ਸਪੇਅਰ ਵਗੈਰਾ ਹੋਰ?
ਹੋਰ ਸਮਾਨ ਆਹ ਹੀ ਚਾਬੀਆਂ ਪਾਨੇ ਹੀ ਹੈਗੇ ਆ।
ਬਸ ਚਾਬੀਆਂ ਬਣ, ਟੂਲ ਕਿੱਟ ਨਹੀਂ ਆਏ ਇਹਦੇ ਨਾਲ?
ਹਾਂਜੀ, ਟੂਲ ਕਿੱਟ ਰਹੀ।
ਤੇ ਬੈਂਡ ਸੈਲਫ ਸਟਾਰਟ ਦੇਗਾ ਨਾ, ਖੋਖੇ ਦਾ ਨਹੀਂ ਨਾ ਦਿੰਦਾ?
ਨਹੀਂ ਨਹੀਂ, ਸੈਲਫ ਸਟਾਰਟ ਜੀ, ਸੈਲਫ ਸਟਾਰਟ, ਬੈਟਰੀਆਂ ਸੈਲਫ।
ਬਸ ਠੀਕ ਆ। ਬਾਕੀ ਤੁਸੀਂ ਪੈਸੇ ਦੇਖੋ ਜੀ, ਬੰਦੇ ਨੇ ਕਿੰਨੇ ਕੁ ਲਾਏ ਹੋਣਗੇ ਕੰਬਾਈਨ ਤੇ। ਆ ਦੇਖੋ ਜੀ, ਸ਼ਾਫਟ ਵਗੈਰਾ ਨਵੀਂ ਪਾਈ ਆ ਤਕਰੀਬਨ, ਚੈੱਕ ਕਰੋ। ਹੈਵਲ ਸ਼ਾਫਟ ਨਵੀਂ ਐਤਕੀ ਪਾਈ, ਐਤਕੀ ਪਾਈ ਆ।
ਹਾਂਜੀ ਹਾਂਜੀ।
ਤੇ ਚੈਨਾਂ ਚੂਨਾ ਨਵੀਆਂ ਓਕੇ ਆ। ਬੰਦੇ ਪੈਸੇ ਪੂਰੇ ਲਾ ਕੇ ਰੱਖਦੇ ਆ। ਜੇ ਬੈਰਿੰਗ ਦੇਖੋ, ਨਵੇਂ ਬੈਰਿੰਗ ਪਾਏ ਆ। ਤੇ ਜੇ ਕਿਸੇ ਵੀਰ ਨੇ ਲੈਣੀ ਹੈ ਤਾਂ ਆਪਣੇ ਨੰਬਰ 'ਤੇ ਜ਼ਰੂਰ ਸੰਪਰਕ ਕਰਿਆ ਜੇ। ਮਸ਼ੀਨ ਰੱਖਣ ਵਾਲੀ ਆ, ਚਲਾਉਣ ਵਾਲੀ ਆ, ਇਹ ਤੋਹਫਾ ਹੀ ਇੱਕ ਹਿਸਾਬ ਨਾਲ ਜਿੰਨੇ ਕੁ ਬੰਦੇ ਨੇ। ਜਿੱਦਾਂ ਹੁਣ ਆਪਣ ਮੇਰੇ ਜ਼ਿਆਦਾ ਪੈਸਾ ਨਹੀਂ ਹੁੰਦਾ, ਕਈ ਬੰਦਿਆਂ ਨੂੰ ਕੰਬਾਈਨ ਲੈਣ ਦੇ ਸ਼ੌਕੀਨ ਆ, ਉਹਨਾਂ ਵਾਸਤੇ ਆ ਇਹ ਤੇ ਚਲਾਉਣ ਨੂੰ ਬਹੁਤ ਵਧੀਆ। ਤੇ ਜੇ ਜੇਕਰ ਬੰਦਾ ਚਲਾਊਗਾ ਤਾਂ ਯਾਦ ਕਰੂਗਾ ਮਸ਼ੀਨ। ਮੈਂ ਵੀ ਵੈਸੇ ਚਲਦੀ ਦੇਖੀ ਆ। ਇਹ ਅੱਪਲ ਅੱਠ ਮਾਡਲ ਦੇ ਹਿਸਾਬ ਨਾਲ ਤੁਸੀਂ ਦੇਖ ਲਓ ਜੀ ਪੈਸੇ ਕਿੰਨੇ ਕੁ ਹੈਗੇ ਆ।
ਦੋਵੇਂ ਪੰਪ ਨਵੇਂ ਲਾਏ ਨੇ।
ਪੰਪ ਪੰਪ ਵਗੈਰਾ ਕਹਿੰਦਾ ਬਾਈ, ਕਹਿੰਦਾ ਨਵੇਂ ਲੱਗੇ ਆ। ਤੇ ਡਿਸਟ੍ਰੀਬਿਊਟਰ ਦਾ ਵੀ ਕੰਮ ਹੋਇਆ ਤੇ ਇਹਦੇ ਚਲਾਉਣ ਵਾਸਤੇ ਬੰਦੇ ਨੂੰ ਮਾੜੀ ਨਹੀਂ ਹੈਗੀ, ਕੰਮ ਤਕਰੀਬਨ ਓਕੇ ਆ, ਪੇਟੀ ਬੰਦ ਨਾਲ ਹੈਗੀ ਆ, ਲੋਕਲ ਚੱਲੀ ਮਸ਼ੀਨ ਆ।
ਡਿਸਟ੍ਰੀਬਿਊਟਰ ਦਾ ਕੰਮ ਹੋਇਆ।
ਤੇ ਕਿਸੇ ਵੀਰ ਮੇਰੇ ਨਾਲ ਲੈਣੀ ਤਾਂ ਆਪਣੇ ਨੰਬਰ 'ਤੇ ਜ਼ਰੂਰ ਸੰਪਰਕ ਕਰਿਆ ਜੀ। ਤੇ ਆਪਾਂ ਨੂੰ ਕਰਤਾਰ ਬਾਰੇ ਜ਼ਰੂਰ ਦੱਸਿਆ, ਕਰਤਾਰ ਕੰਬਾਈਨ ਲੈਣੀ ਆਪਾਂ ਕਿਸੇ ਵੀਰ ਨੂੰ ਦਵਾਉਣੀ ਆ, ਜੇ ਕਿਸੇ ਕੋਲ ਹੈਗੀ ਤਾਂ ਜ਼ਰੂਰ ਦੱਸਿਆ ਜੀ। ਤੇ ਅੱਜ ਦਾ ਵਲੋਗ ਆਪਣਾ ਇੰਨਾ ਹੀ ਜੀ, ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।